ਹੁਣੀ ਹੁਣੀ ਤਾਜੀ ਤਾਜੀ ਉੜਦੀ ਉੜਦੀ ਖਬਰ ਪਤਾ ਲੱਗੀ ਹੈ ਕਿ ਬਿਹਾਰ ਸਰਕਾਰ ਨੇ ਵਿਧਾਨ ਸਭਾ 'ਚ ਇੱਕ ਮਤਾ ਪਾਸ ਕੀਤਾ, ਜਿਸ ਵਿੱਚ ਨਾ ਤਾਂ ਕੋਈ ਬਾਹਰ ਦੀ ਸਟੇਟ ਦਾ ਬੰਦਾ ਬਿਹਾਰ ਵਿੱਚ ਜ਼ਮੀਨ ਖਰੀਦ ਸਕੂਗਾ, ਨਾ ਹੀ ਕੋਈ ਬਾਹਰ ਦੀ ਸਟੇਟ ਦੇ ਬੰਦੇ ਦੀ ਬਿਹਾਰ ਦੀ ਵੋਟ ਬਣ ਸਕੂਗੀ, ਨਾ ਹੀ ਕੋਈ ਬਾਹਰ ਦਾ ਬੰਦਾ ਬਿਹਾਰ ਦੀ ਕਿਸੇ ਵੀ ਅਦਾਰੇ 'ਚ, ਕਿਸੇ ਵੀ ਸੰਸਥਾ 'ਚ ਸਰਕਾਰੀ ਨੌਕਰੀ ਨਹੀਂ ਕਰ ਸਕਦਾ। ਤੇ ਬਿਹਾਰ ਸਰਕਾਰ ਨੇ ਮਤਾ ਪਾਸ ਕਰ ਲਿਆ ਹੈ, ਇਹ ਕਾਨੂੰਨ ਲਾਗੂ ਕਰ ਦਿੱਤਾ ਹੈ। ਤੇ ਹੁਣ ਸਾਡੀ ਪੰਜਾਬ ਸਰਕਾਰ ਨੂੰ ਵੀ ਕੁਝ ਸੋਚਣਾ ਚਾਹੀਦਾ। ਪੰਜਾਬ ਤਾਂ ਧਰਮਸ਼ਾਲਾ ਬਣਿਆ ਹੋਇਆ, ਜਿਹੜਾ ਮਰਜ਼ੀ ਪੰਜਾਬ 'ਚ ਆ ਕੇ ਜ਼ਮੀਨ ਖਰੀਦ ਲਵੇ, ਜਿੰਨੀਆਂ ਮਰਜ਼ੀ ਬਿਲਡਿੰਗਾਂ ਬਣਾ ਲਵੇ, ਜਿੰਨੀ ਮਰਜ਼ੀ ਪ੍ਰੋਪਰਟੀ ਆਪਣੇ ਨਾਮ 'ਤੇ ਖਰੀਦ ਲਵੇ, ਜਿੰਨੀਆਂ ਮਰਜ਼ੀ ਫੈਕਟਰੀਆਂ ਬਣਾ ਲਵੇ ਅਤੇ ਜਿੱਡੇ ਮਰਜ਼ੀ ਵੱਡੇ ਅਹੁਦੇ 'ਤੇ ਜਿਹੜੀ ਮਰਜ਼ੀ ਸੰਸਥਾ 'ਚ ਆ ਕੇ ਅਫਸਰ ਲੱਗ ਜਾਵੇ, ਚਾਹੇ ਪੀਅਨ ਲੱਗ ਜਾਵੇ, ਚਾਹੇ ਕੋਈ ਵੈਸੇ ਕਰਮਚਾਰੀ ਲੱਗ ਜਾਵੇ। ਉੱਤਰਾਖੰਡ ਦੀ ਜਿਹੜੀ ਉੱਤਰਾਖੰਡ ਦੀ ਸਰਕਾਰ ਆ, ਉਹਨੇ ਵੀ ਇਹੀ ਮਤਾ ਕਾਫੀ ਸਾਲ ਪਹਿਲਾਂ ਪਾਸ ਕਰ ਦਿੱਤਾ ਸੀ। ਹਿਮਾਚਲ ਨੇ ਤਾਂ ਸ਼ੁਰੂ ਤੋਂ ਹੀ ਕੀਤਾ ਹੋਇਆ ਕਿ ਕੋਈ ਵੀ ਬਾਹਰ ਦਾ ਬੰਦਾ ਹਿਮਾਚਲ 'ਚ ਜ਼ਮੀਨ ਨਹੀਂ ਖਰੀਦ ਸਕਦਾ, ਅਤੇ ਹੁਣ ਉਹਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਬਿਹਾਰ ਨੇ ਵੀ ਇਹ ਕਰ ਦਿੱਤਾ, ਜਦਕਿ ਸਭ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਬਿਹਾਰੀ ਵੱਸਦੇ ਆ ਅਤੇ ਸਾਡਾ ਪੰਜਾਬੀ ਜਾਂ ਕੋਈ ਹੋਰ ਸਟੇਟ ਦਾ ਬੰਦਾ ਬਿਹਾਰ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ। ਬਿਹਾਰੀ ਪੰਜਾਬ ਵਿੱਚ ਆ ਕੇ ਜਿੰਨੀਆਂ ਮਰਜ਼ੀ ਪ੍ਰੋਪਰਟੀਆਂ ਬਣਾ ਲੈਣ। ਸੋ ਪੰਜਾਬ ਸਰਕਾਰ ਜੀ, ਤੁਸੀਂ ਕਦੋਂ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਲਾਗੂ ਕਰੋਗੇ? ਤੁਸੀਂ ਕਦੋਂ ਇਹ ਮਤਾ ਪਾਸ ਕਰੋਗੇ? ਗੌਰ ਕਰੋ ਜੀ ਤੁਸੀਂ ਵੀ ਇਸ ਮੁੱਦੇ ਵੱਲ ਨੂੰ। ਧੰਨਵਾਦ।